ਦੇਖੋ ਵੀਰ ਜੀ, ਆਹ ਮੇਰੀ ਪਹਿਲਾਂ ਦੀ ਫੋਟੋ ਹੈਗੀ ਤੇ ਮੈਂ ਹੁਣ ਸਾਕਸ਼ਾਤ ਤੁਹਾਡੇ ਸਾਹਮਣੇ ਖੜੀ ਹਾਂ। ਮੈਂ ਆਪਣਾ ਪੰਦਰਾਂ ਕਿਲੋ ਵਜਨ ਘੱਟ ਕੀਤਾ ਦੋ ਮਹੀਨਿਆਂ ਦੇ ਵਿੱਚ। ਪਹਿਲਾਂ ਅਸੀਂ ਸਾਰੇ ਪ੍ਰੋਡਕਟ ਆਪਣੇ ਤੇ ਯੂਜ਼ ਕੀਤੇ, ਹੁਣ ਅਸੀਂ ਅੱਗੇ ਰੈਕਮੈਂਡ ਕਰਦੇ ਹਾਂ ਸਾਰਿਆਂ ਨੂੰ, ਸਾਰਿਆਂ ਦੀ ਹੈਲਪ ਕਰਦੇ ਹਾਂ weight ਘੱਟ ਕਰਨ ਦੇ ਵਿੱਚ। ਨਿਊਟ੍ਰੀਸ਼ਨ ਪਲੱਸ ਹੋਮ ਡਾਈਟ ਦੀ ਹੈਲਪ ਦੇ ਨਾਲ ਅਸੀਂ weight ਘੱਟ ਘੱਟ ਕਰਾਉਂਦੇ ਹਾਂ।
ਕਿੰਨਾ ਵਜਨ ਘਟਾਇਆ ਜੀ ਤੁਸੀਂ?
ਚਾਲੀ ਕਿੱਲੋ ਬਾਈ ਜੀ ਪੰਜ ਮਹੀਨਿਆਂ 'ਚ। ਪਰ
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ, ਇੱਧਰ ਵੀ ਸਰਦਾਰ ਸਾਹਿਬ ਨੇ ਪੂਰੀਆਂ ਤਸੱਲੀਆਂ ਕਰਾਈਆਂ। ਤੁਸੀਂ ਵੇਖ ਸਕਦੇ ਪੰਜ ਮਹੀਨਿਆਂ ਦੇ ਵਿੱਚ ਕਹਿ ਰਹੇ ਚਾਲੀ ਕਿਲੋ, ਤਸਵੀਰ ਤੁਹਾਡੇ ਸਾਹਮਣੇ ਆ। ਤੇ ਭਾਜੀ ਆਪਣਾ ਪ- ਕੰਮ ਵਗੈਰਾ ਕੀ ਕਰਦੇ?
ਬਾਈ ਜੀ ਮੈਂ ਖੇਤੀਬਾੜੀ ਕਰਦਾ ਸੀਗਾ।
ਜੀ।
ਇਹ ਬਾਈ ਹੋਣੀ ਤਾਂ ਮੇਰੇ ਗਵਾਂਢੀ ਨੇ ਅਤੇ ਇਹ ਵੀਰ ਨੇ ਮੈਨੂੰ ਬਹੁਤ ਜ਼ੋਰ ਲਾਇਆ ਪਹਿਲਾਂ ਤੋਂ ਹੀ, ਪਰ ਮੈਂ ਸਾਲ ਤਾਂ ਇੱਕੜ ਹੀ ਲੰਘਾਤਾ ਸੀਗਾ। ਅਤੇ ਬਾਈ ਕਹਿੰਦਾ ਵੀ ਤੂੰ weight ਆਪਣਾ ਘਟਾ ਯਾਰ, ਤੇਰਾ ਬਹੁਤ ਮੁਸ਼ਕਿਲ ਆ ਕੰਮ, ਕਿਉਂਕਿ ਨਾ ਤਾਂ ਮੈਂ ਤੁਰ ਹੁੰਦਾ ਸੀਗਾ, ਬੁਰਾ ਹਾਲ ਸੀਗਾ, ਇੱਕ ਕੁਇੰਟਲ ਪੱਚੀ ਕਿੱਲੋ weight ਸੀਗਾ ਜੀ।
ਠੀਕ ਹੈ। ਤੇ ਭਾਜੀ ਕਿਸ ਤਰ੍ਹਾਂ ਫਿਰ ਕੀ ਕੋਈ ਐਕਸਰਸਾਈਜ਼ ਕਰਨੀ ਪਈ, ਨਾਲ ਕੀ ਕਰਨਾ ਪਿਆ, ਸਾਰਾ ਦੱਸੋਗੇ? ਜਿਹੜੇ ਵੇਖ ਰਹੇ ਉਹਨਾਂ ਨੂੰ ਪਤਾ ਲੱਗੇ ਪੂਰਾ।
ਬਾਈ ਜੀ ਐਕਸਰਸਾਈਜ਼ ਕੋਈ ਨਹੀਂ ਕੀਤੀ, ਸਵੇਰੇ ਸ਼ਾਮ ਵਾਕ ਕੀਤੀ ਆ ਅਤੇ ਬਾਕੀ ਨਿਊਟ੍ਰੀਸ਼ਨ ਵਿਦ ਹੋਮ ਡਾਈਟ ਨਾਲ weight ਘ ਘੱਟ ਕੀਤਾ ਜੀ।
ਤਾਂ ਮੈਮ ਗਰੰਟੀ ਕੀ ਆ? ਹਰ ਕੋਈ ਅੱਜ ਦੇ ਸਮੇਂ 'ਚ ਗਰੰਟੀ ਮੰਗਦਾ ਕਿ ਜੇ ਮੈਂ ਕਿਤੇ ਪੈਸੇ ਇਨਵੈਸਟ ਕਰ ਰਿਹਾ, ਕੋਈ ਚੀਜ਼ ਲੈ ਰਿਹਾ, ਤਾਂ ਗਰੰਟੀ ਕੀ ਆ ਕਿ ਮੈਨੂੰ ਰਿਜ਼ਲਟ ਮਿਲੂਗਾ?
ਹਾਂਜੀ ਭਾਜੀ, ਰਿਜ਼ਲਟ ਤੁਹਾਨੂੰ ਸੈਕਿੰਡ ਡੇ ਤੋਂ ਹੀ ਮਿਲਣਾ ਸਟਾਰਟ ਹੋ ਜਾਂਦਾ ਤੇ ਗਾਰੰਟੀ ਸਾਡੀ ਇਹ ਆ ਵੀ ਤਿੰਨ ਦਿਨਾਂ ਦੀ ਮਨੀ ਬੈਕ ਵਾਰੰਟੀ ਦਿੰਦੇ ਆ। ਅਗਰ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਨਹੀਂ ਰਿਜ਼ਲਟ ਮਿਲਦਾ ਤਾਂ ਤੁਸੀਂ ਨਹੀਂ ਸੈਟੀਸਫਾਈ ਹੈਗੇ, ਤਾਂ ਤੁਸੀਂ ਸਾਨੂੰ ਸਾਡਾ ਪ੍ਰੋਡਕਟ ਖੁੱਲ੍ਹਾ ਵਾਪਸ ਕਰ ਸਕਦੇ ਹੋ, ਸਾਡੇ ਤੋਂ ਆਪਣੇ ਪੂਰੇ ਪੈਸੇ ਵਾਪਸ ਲੈ ਸਕਦੇ ਹੋ।
ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਰਾੜਾ ਸਾਹਿਬ ਵਿਖੇ ਮਨਦੀਪ ਨਿਊਟ੍ਰੀਸ਼ਨ ਕਲੱਬ ਤੇ ਲੈ ਕੇ ਪਹੁੰਚੇ ਹਾਂ, ਜਿਨ੍ਹਾਂ ਦੇ ਵੱਲੋਂ ਕਿ ਬੜੇ ਦਾਅਵੇ ਕੀਤੇ ਜਾ ਰਹੇ ਆ ਕਿ ਇੱਕ ਮਹੀਨੇ ਦੇ ਵਿੱਚ ਤਿੰਨ ਕਿਲੋ ਵਜਨ ਘੱਟ ਕਰੋ, ਚਾਰ ਕਿਲੋ ਵਜਨ ਘੱਟ ਕਰੋ, ਪੰਜ ਕਿਲੋ ਵਜਨ ਘੱਟ ਕਰੋ। ਸੋ ਇਹਨਾਂ ਦਾਅਵਿਆਂ ਦੇ ਵਿੱਚ ਕਿੰਨਾ ਕੁ ਸੱਚ ਆ, ਸੋ ਵੀਡੀਓ ਦੇ ਵਿੱਚ ਬਣੇ ਰਹੋ। ਸੋ ਅੱਜ ਪੂਰੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਸਾਡੀ ਵੀਡੀਓ ਉਹਨਾਂ ਲਈ ਬੜੀ ਖਾਸ ਹੋਣ ਵਾਲੀ ਆ ਜਿਹੜੇ ਕਿ ਸੁਪਨੇ ਵੇਖਦੇ ਆ ਕਿ ਤਿੰਨ ਕਿਲੋ ਵਜਨ ਘੱਟ ਹੋ ਜੇ, ਚਾਰ ਕਿਲੋ ਘੱਟ ਜੇ, ਪੰਜ ਕਿਲੋ ਘੱਟ ਜੇ, ਪਰ ਵਜਨ ਨਹੀਂ ਘੱਟ ਰਿਹਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਗੱਲਬਾਤ ਵੀ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਬਹੁਤ ਵੀਡੀਓ ਪਾ ਰਹੇ ਜੇ ਸੋਸ਼ਲ ਮੀਡੀਆ ਤੇ ਕਿ ਇੱਕ ਮਹੀਨੇ 'ਚ ਤਿੰਨ ਕਿਲੋ ਵਜਨ ਘੱਟ ਕਰੋ, ਚਾਰ ਕਿਲੋ ਵਜਨ ਘੱਟ ਕਰੋ, ਇਹ ਕਿਸ ਤਰ੍ਹਾਂ ਪੋਸੀਬਲ ਹੈ ਜੀ?
ਇਹ ਪੋਸੀਬਲ ਹੈਗਾ ਵੀਰ ਜੀ, ਮੈਂ ਆਪਣਾ ਪੰਦਰਾਂ ਕਿਲੋ weight ਦੋ ਮਹੀਨਿਆਂ ਦੇ ਵਿੱਚ ਘੱਟ ਕੀਤਾ।
ਸੋ ਬਿਲਕੁਲ ਸਾਨੂੰ ਤਸਵੀਰ ਦਿਖਾਓ ਕਿ ਜਿਹੜੇ ਲੋਕ ਵੇਖ ਰਹੇ ਉਹਨਾਂ ਨੂੰ ਯਕੀਨ ਆਵੇ, ਉਹਨਾਂ ਨੂੰ ਪਤਾ ਲੱਗੇ ਕਿ ਵਾਕਈ ਕਿਸ ਤਰ੍ਹਾਂ ਦੇ ਰਿਜ਼ਲਟ ਮਿਲੇ।
ਦੇਖੋ ਵੀਰ ਜੀ, ਆਹ ਮੇਰੀ ਪਹਿਲਾਂ ਦੀ ਫੋਟੋ ਹੈਗੀ ਤੇ ਮੈਂ ਹੁਣ ਸਾਕਸ਼ਾਤ ਤੁਹਾਡੇ ਸਾਹਮਣੇ ਖੜੀ ਹਾਂ। ਮੈਂ ਆਪਣਾ ਪੰਦਰਾਂ ਕਿਲੋ ਵਜਨ ਘੱਟ ਕੀਤਾ ਦੋ ਮਹੀਨਿਆਂ ਦੇ ਵਿੱਚ। ਪਹਿਲਾਂ ਅਸੀਂ ਸਾਰੇ ਪ੍ਰੋਡਕਟ ਆਪਣੇ ਤੇ ਯੂਜ਼ ਕੀਤੇ, ਹੁਣ ਅਸੀਂ ਅੱਗੇ ਰੈਕਮੈਂਡ ਕਰਦੇ ਹਾਂ ਸਾਰਿਆਂ ਨੂੰ, ਸਾਰਿਆਂ ਦੀ ਹੈਲਪ ਕਰਦੇ ਹਾਂ weight ਘੱਟ ਕਰਨ ਦੇ ਵਿੱਚ। ਨਿਊਟ੍ਰੀਸ਼ਨ ਪਲੱਸ ਹੋਮ ਡਾਈਟ ਦੀ ਹੈਲਪ ਦੇ ਨਾਲ ਅਸੀਂ weight ਘੱਟ ਘੱਟ ਕਰਾਉਂਦੇ ਹਾਂ। ਹਰਬਲ ਦਾ ਸਾਡਾ ਕੋਈ ਪ੍ਰੋਡਕਟ ਨਹੀਂ ਹੈਗਾ ਵੀਰ ਜੀ। ਬਾਕੀ ਇਹ ਸਾਡੀ ਗ੍ਰੀਨ ਟੀ ਆ, ਇਹ I S O, G M P, F S S A I ਇਹਨਾਂ ਸਾਰਿਆਂ ਅਦਾਰਿਆਂ ਤੋਂ ਇਹ ਮਾਨਤਾ ਪ੍ਰਾਪਤ ਆ। ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਆ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹਦੇ ਵਿੱਚ ਤੁਲਸੀ ਆ, ਦਾਲਚੀਨੀ ਆ, ਸੁੰਢ ਹੈ, ਜਵੈਣ ਹੈ, ਕਾਲੀ ਮਿਰਚ ਆ, ਇਹ ਸਾਰੇ ਇਨਗਰੀਡੀਐਂਟਸ ਨੇ ਇਹਦੇ ਵਿੱਚ। ਅਤੇ ਬਾਕੀ ਵੀ ਸਾਡੇ ਜਿੰਨੇ ਪ੍ਰੋਡਕਟ ਨੇ ਸਾਰੇ ਘਰ ਦੀਆਂ ਚੀਜ਼ਾਂ ਤੋਂ ਹੀ ਆ, ਸਾਰੇ ਫਲਾਂ ਅਤੇ ਸਬਜ਼ੀਆਂ ਤੋਂ ਹੀ ਬਣੇ ਹੋਏ ਆ, ਜਿਨ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਬਿਨਾਂ ਕਿਸੇ ਸਾਈਡ ਇਫੈਕਟ ਤੋਂ ਸਾਰੀਆਂ ਚੀਜ਼ਾਂ ਇਹ ਵਰਕ ਕਰਦੀਆਂ ਨੇ। ਕੋਈ ਵੀ ਕੋਈ ਵੀ ਉਮਰ ਦਾ ਵਿਅਕਤੀ ਇਹਨੂੰ ਲੈ ਸਕਦਾ ਹੈ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ।
ਸੋ ਬਿ- ਸੋ ਬਿਲਕੁਲ
ਅਤੇ ਬਾਕੀ ਤੁਸੀਂ ਰਿਜ਼ਲਟ ਸਾਰੇ ਆ ਮੇਰੀਆਂ ਭੈਣਾਂ ਤੋਂ ਪੁੱਛ ਸਕਦੇ ਹੋ, ਇਹਨਾਂ ਨੇ ਵੀ ਆਪਣਾ weight loss ਕੀਤਾ।
ਸੋ ਬਿਲਕੁਲ ਗੱਲਬਾਤ ਜ਼ਰੂਰ ਕਰਾਂਗੇ ਤੇ ਰਿਜ਼ਲਟ ਦੇ ਬਾਰੇ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਤੁਸੀਂ ਵੀ ਇਸ ਨਿਊਟ੍ਰੀਸ਼ਨ ਦੀ ਵਰਤੋਂ ਕੀਤੀ ਹੈ ਜੀ?
ਹਾਂਜੀ ਸਰ।
ਤਾਂ ਕਿੰਨਾ weight ਤੁਸੀਂ loss ਕੀਤਾ, ਕਿੰਨੇ ਸਮੇਂ ਦੇ ਵਿੱਚ?
ਹਾਂਜੀ, ਮੈਂ ਦੋ ਮਹੀਨੇ ਸਰ ਪੰਦਰਾਂ ਕਿੱਲੋ weight ਘਟਾਇਆ ਆਪਣਾ।
ਸੋ ਬਿਲਕੁਲ ਸਾਨੂੰ ਨਾ ਪੁਰਾਣੀ ਫੋਟੋ ਵੀ ਜ਼ਰੂਰ ਸਾਨੂੰ ਸਾਂਝੀ ਕਰਨਾ ਨਾਲ ਕਿ ਪਤਾ ਲੱਗੇ ਵਾਕਈ ਠੀਕ ਹੈ। ਸੋ ਪੁਰਾਣੀ ਤਸਵੀਰ ਤੁਸੀਂ ਵੇਖ ਸਕਦੇ ਜੇ ਕਿ ਮੈਡਮ ਨੇ ਵੀ weight loss ਕੀਤਾ ਵਾ। ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਵੀ weight loss ਕੀਤਾ ਹੈ ਜੀ?
ਹਾਂਜੀ ਸਰ, ਮੈਂ ਆਪਣਾ ਦੋ ਮੰਥ ਦੇ ਵਿੱਚ ਬਾਰਾਂ ਕਿੱਲੋ ਵਜ਼ਨ ਘੱਟ ਕੀਤਾ।
ਤਾਂ ਕਿਸ ਤਰ੍ਹਾਂ ਨਾਲ ਕੀ ਡਾਈਟਿੰਗ ਵਗੈਰਾ ਕਰਨ ਲਈ ਕਹਿੰਦੇ ਆ ਜਾਂ ਕੀ ਕਰਨਾ ਪੈਂਦਾ ਨਾਲ ਨਿਊਟ੍ਰੀਸ਼ਨ ਦੇ?
ਨਹੀਂ ਸਰ, ਸਿਰਫ ਘਰ ਦਾ ਖਾਣਾ ਅਤੇ ਚਾਲੀ ਪਰਸੈਂਟ ਆਪਾਂ ਨਿਊਟ੍ਰੀਸ਼ਨ ਲੈਣੀ ਹੁੰਦੀ ਹੈ।
ਸੋ ਬਿਲਕੁਲ ਤਸਵੀਰ ਮੈਡਮ ਦੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪੁਰਾਣੀ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਕਿ ਲਓ ਜੀ ਇੱਧਰ ਤੁਸੀਂ ਦੇਖ ਸਕਦੇ ਜੇ। ਸੋ ਨਾਲ ਦੀ ਨਾਲ ਇੱਧਰ ਸਰਦਾਰ ਸਾਹਿਬ ਬੈਠੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਸਾਹਿਬ, ਤੁਸੀਂ ਵੀ ਨਿਊਟ੍ਰੀਸ਼ਨ ਦੀ ਵਰਤੋਂ ਕੀਤੀ ਹੈ ਜੀ?
ਹਾਂਜੀ ਹਾਂਜੀ, ਨਿਊਟ੍ਰੀਸ਼ਨ ਦੀ ਵਰਤੋਂ ਕੀਤੀ ਹੈ ਜੀ।
ਸੋ ਕਿੰਨਾ ਵਜਨ ਤੁਹਾਡਾ ਘਟਿਆ ਇਹ ਜ਼ਰੂਰ ਦੱਸੋ।
ਪੰਜ ਮਹੀਨਿਆਂ ਦੇ ਵਿੱਚ ਵੀਰੇ ਚਾਲੀ ਕਿੱਲੋ weight ਘੱਟ ਘੱਟ ਕਰਿਆ ਮੈਂ ਜੀ।
ਕੋਈ ਤਸਵੀਰ ਦਿਖਾਓ ਸਾਨੂੰ ਪੁਰਾਣੀ ਕੀ ਵਾਕਈ ਪਤਾ ਲੱਗੇ। ਸੋ ਲਓ ਜੀ ਇੱਧਰ ਤੁਸੀਂ ਵੇਖ ਸਕਦੇ ਜੇ ਕਿ ਵਾਕਈ ਕਿੰਨਾ ਵਜਨ ਘਟਾਇਆ ਜੀ ਤੁਸੀਂ?
ਚਾਲੀ ਕਿੱਲੋ ਬਾਈ ਜੀ ਪੰਜ ਮਹੀਨਿਆਂ 'ਚ। ਪਰ
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਇੱਧਰ ਵੀ ਸਰਦਾਰ ਸਾਹਿਬ ਨੇ ਪੂਰੀਆਂ ਤਸੱਲੀਆਂ ਕਰਾਈਆਂ। ਤੁਸੀਂ ਵੇਖ ਸਕਦੇ ਪੰਜ ਮਹੀਨਿਆਂ ਦੇ ਵਿੱਚ ਕਹਿ ਰਹੇ ਚਾਲੀ ਕਿਲੋ, ਤਸਵੀਰ ਤੁਹਾਡੇ ਸਾਹਮਣੇ ਆ। ਤੇ ਭਾਜੀ ਆਪਣਾ ਪ- ਕੰਮ ਵਗੈਰਾ ਕੀ ਕਰਦੇ?
ਬਾਈ ਜੀ ਮੈਂ ਖੇਤੀਬਾੜੀ ਕਰਦਾ ਸੀਗਾ।
ਜੀ।
ਇਹ ਬਾਈ ਹੋਣੀ ਤਾਂ ਮੇਰੇ ਗਵਾਂਢੀ ਨੇ ਅਤੇ ਇਹ ਵੀਰ ਨੇ ਮੈਨੂੰ ਬਹੁਤ ਜ਼ੋਰ ਲਾਇਆ ਪਹਿਲਾਂ ਤੋਂ ਹੀ, ਪਰ ਮੈਂ ਸਾਲ ਤਾਂ ਇੱਕੜ ਹੀ ਲੰਘਾਤਾ ਸੀਗਾ। ਅਤੇ ਬਾਈ ਕਹਿੰਦਾ ਵੀ ਤੂੰ weight ਆਪਣਾ ਘਟਾ ਯਾਰ, ਤੇਰਾ ਬਹੁਤ ਮੁਸ਼ਕਿਲ ਆ ਕੰਮ, ਕਿਉਂਕਿ ਨਾ ਤਾਂ ਮੈਂ ਤੁਰ ਹੁੰਦਾ ਸੀਗਾ, ਬੁਰਾ ਹਾਲ ਸੀਗਾ, ਇੱਕ ਕੁਇੰਟਲ ਪੱਚੀ ਕਿੱਲੋ weight ਸੀਗਾ ਜੀ।
ਠੀਕ ਹੈ। ਤੇ ਭਾਜੀ ਕਿਸ ਤਰ੍ਹਾਂ ਫਿਰ ਕੀ ਕੋਈ ਐਕਸਰਸਾਈਜ਼ ਕਰਨੀ ਪਈ, ਨਾਲ ਕੀ ਕਰਨਾ ਪਿਆ, ਸਾਰਾ ਦੱਸੋਗੇ ਜਿਹੜੇ ਵੇਖ ਰਹੇ ਉਹਨਾਂ ਨੂੰ ਪਤਾ ਲੱਗੇ ਪੂਰਾ।
ਬਾਈ ਜੀ ਐਕਸਰਸਾਈਜ਼ ਕੋਈ ਨਹੀਂ ਕੀਤੀ, ਸਵੇਰੇ ਸ਼ਾਮ ਵਾਕ ਕੀਤੀ ਆ ਅਤੇ ਬਾਕੀ ਨਿਊਟ੍ਰੀਸ਼ਨ ਵਿਦ ਹੋਮ ਡਾਈਟ ਨਾਲ weight ਘੱਟ ਘੱਟ ਕੀਤਾ ਜੀ।
ਸੋ ਬਿਲਕੁਲ ਇੱਧਰ ਵੀ ਭਾਜੀ ਬੈਠੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਤੁਸੀਂ ਵਜਨ ਘਟਾਇਆ ਫਿਰ?
ਨਹੀਂ, ਮੈਂ ਵਜਨ ਵਧਾਇਆ ਜੀ। ਮੇਰਾ ਪਹਿਲਾਂ ਸੱਠ ਕਿੱਲੋ weight ਸੀਗਾ ਜੀ ਅਤੇ ਮੈਂ ਪੰਦਰਾਂ ਕਿੱਲੋ weight gain ਕੀਤਾ ਜੀ ਤਿੰਨ ਮਹੀਨਿਆਂ ਦੇ ਵਿੱਚ ਜੀ।
ਜੀ।
ਹੁਣ ਮੇਰਾ ਹਾਂਜੀ ਹਾਂਜੀ, ਵਜਨ ਵਧਾ ਵੀ ਸਕਦੇ ਹੁਣ ਮੇਰਾ ਪੰ ਪਝੱਤਰ ਕਿੱਲੋ weight ਆ ਜੀ, ਪਹਿਲਾਂ ਮੇਰਾ ਸੱਠ ਕਿੱਲੋ weight ਸੀਗਾ ਜੀ।
ਸੋ ਠੀਕ ਹੈ, ਮਤਲਬ ਵਜਨ ਵਧਾ ਵੀ ਸਕਦੇ ਆ। ਤੇ ਭਾਜੀ ਸਮਾਂ ਕਿੰਨਾ ਲੱਗਾ ਇਹਦੇ ਤੇ?
ਸਮਾਂ ਜੀ ਤਿੰਨ ਮਹੀਨੇ ਦੇ ਵਿੱਚ ਬਸ ਜੀ, ਕੋਈ ਜ਼ਿਆਦਾ ਸਮਾਂ ਨਹੀਂ ਲੱਗਿਆ ਜੀ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਵਜਨ ਘਟਾਉਣ ਬਾਰੇ ਤੇ ਸਾਨੂੰ ਪਤਾ ਸੀ, ਪਰ ਆ ਜਿਹੜੀ ਜਿਸ ਤਰ੍ਹਾਂ ਕੁਝ ਲੋਕ ਵਜਨ ਵੱਧਦਾ ਨਹੀਂ ਆ, ਉਹ ਵੀ ਸਾਡੀ ਵੀਡੀਓ ਵੇਖ ਸਕਦੇ ਆ ਕਿ ਹਾਂਜੀ ਜੇਕਰ ਤੁਸੀਂ ਵਜਨ ਵਧਾਉਣਾ ਚਾਹੁੰਦੇ ਜੇ ਤਾਂ ਵਜਨ ਤੁਸੀਂ ਵਧਾ ਵੀ ਸਕਦੇ ਜੇ। ਸੋ ਬਾਕੀ ਇਹ ਕੀ ਪ੍ਰੋਸੈਸ ਹੈ ਉਹਦੇ ਬਾਰੇ ਮੈਡਮ ਦੇ ਨਾਲ ਗੱਲਬਾਤ ਕਰਾਂਗੇ। ਮੈਮ ਸਾਰਾ ਪ੍ਰੋਪਰ ਦੱਸਣਾ ਜਿਹੜੇ ਵੀ ਸਾਡੀ ਵੀਡੀਓ ਵੇਖ ਰਹੇ ਆ ਕਿ ਜਿਨ੍ਹਾਂ ਦੇ ਵਿੱਚ ਉਮੀਦ ਆ ਕਿ ਅਸੀਂ ਵਜਨ ਘੱਟ ਕਰਨਾ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਇਹ ਕੀ ਨਿਊਟ੍ਰੀਸ਼ਨ ਹੈ ਇਹਦੇ ਬਾਰੇ ਦੱਸਿਓ ਪੂਰਾ।
ਹਾਂਜੀ ਭਾਜੀ, ਨਿਊਟ੍ਰੀਸ਼ਨ ਆ ਜਿਹੜਾ ਉਹ ਫਲਾਂ ਅਤੇ ਸਬਜ਼ੀਆਂ ਤੋਂ ਬਣਿਆ ਹੋਇਆ ਵਾ, ਠੀਕ ਹੈ ਜੀ। ਉਹਦੇ ਨਾਲ ਅਤੇ ਘਰ ਦੇ ਖਾਣੇ ਨਾਲ ਅਸੀਂ weight ਘਟਾਉਂਦੇ ਹੈਗੇ। ਪਲੱਸ ਅਸੀਂ ਡੇਲੀ ਡੇਲੀ ਤੁਹਾਨੂੰ ਡਾਈਟ ਭੇਜਾਂਗੇ, ਤੁਸੀਂ ਡੇਲੀ ਦੀ ਸਾਡੀ ਮਤਲਬ ਤੁਹਾਡੇ ਨਾਲ ਅਸੀਂ ਕੰਟੈਕਟ ਦੇ ਵਿੱਚ ਹੀ ਰਹਿਣਾ ਵਾ ਅਤੇ ਡੇਲੀ ਤੁਹਾਨੂੰ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ ਤੁਹਾਡੀ ਡਾਈਟ ਵਗੈਰਾ, ਉਹਦੇ ਨਾਲ ਹੀ ਤੁਹਾਡਾ weight ਘਟੂਗਾ। ਬਾਕੀ ਇਹਦੇ ਵਿੱਚ ਕੋਈ ਵੀ ਐਕਸਰਸਾਈਜ਼ ਹਾਰਡ ਨਹੀਂ ਕਰਨੀ ਹੁੰਦੀ, ਸਿੰਪਲ ਵਾਕ ਕਰਨੀ ਹੁੰਦੀ ਹੈਗੀ, ਜਿਹਨੂੰ ਕੋਈ ਵੀ ਕਰ ਸਕਦਾ। ਘਰ ਦੇ ਵਿੱਚ ਜਿਹੜੀਆਂ ਲੇਡੀਜ਼ ਰਹਿੰਦੀਆਂ ਨੇ, ਮਤਲਬ ਹਾਊਸ ਵਾਈਫ ਨੇ, ਉਹ ਵੀ ਕਰ ਸਕਦੀਆਂ ਨੇ, ਆਫਿਸ ਜੋਬ ਵਾਲੇ ਉਹ ਵੀ ਕਰ ਸਕਦੇ ਆ, ਬੱਚੇ ਵੀ ਕਰ ਸਕਦੇ ਆ, ਸਾਰੇ ਕਰ ਸਕਦੇ ਆ। ਬਾਕੀ ਤੁਸੀਂ ਜੇ ਮੰਗਵਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਜਿਹੜੇ ਆ ਨੰਬਰ ਸਕਰੀਨ ਤੇ ਚੱਲ ਰਹੇ ਆ, ਤੁਸੀਂ ਇਹਨਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। WhatsApp ਤੇ ਸਾਨੂੰ ਮੈਸੇਜ ਕਰ ਦਿਓ, ਚਾਹੇ ਤੁਸੀਂ ਸਾਡੇ ਨਾਲ ਕਾਲ ਤੇ ਗੱਲ ਕਰ ਲਓ, ਤੇ ਆਪਣਾ ਤੁਸੀਂ ਸਾਨੂੰ ਐਡਰੈਸ ਦੱਸੋ, ਅਸੀਂ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚਾਵਾਂਗੇ।
ਤਾਂ ਮੈਮ, ਇੱਕ ਸਵਾਲ ਸਾਰਿਆਂ ਦੇ ਮਨਾਂ ਦਾ ਵਾ ਕਿ ਜਿਸ ਤਰ੍ਹਾਂ ਮੰਨ ਲਓ ਜੇਕਰ ਕੋਈ ਨਿਊਟ੍ਰੀਸ਼ਨ ਮੰਗਵਾ ਰਿਹਾ ਵਾ, ਤਾਂ ਮਨ ਦੇ ਵਿੱਚ ਸਵਾਲ ਹੁੰਦਾ ਕਿ ਮੰਨ ਲਓ ਕਿ ਮੈਂ ਇਸ ਦੀ ਵਰਤੋਂ ਕਰ ਲਈ ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਬਾਅਦ ਵਿੱਚ ਇਸ ਤਰ੍ਹਾਂ ਨਾ ਹੋਵੇ ਕਿ ਜਦੋਂ ਛੱਡ ਦਈਏ ਤੇ ਮੁੜ ਕੇ ਡਬਲ ਸਪੀਡ ਦੇ ਨਾਲ weight ਵਧਣ ਲੱਗ ਪਵੇ।
ਨਹੀਂ ਭਾਜੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਮੈਂ ਆਪਣਾ ਡੇਢ ਡੇਢ ਸਾਲ ਹੋ ਗਿਆ ਮੈਨੂੰ ਛੱਡੇ ਨੂੰ ਪ੍ਰੋਡਕਟ, ਠੀਕ ਹੈ ਜੀ। ਦੋ ਮਹੀਨੇ ਮੈਂ ਸਿਰਫ ਯੂਜ਼ ਕੀਤਾ ਸੀਗਾ, ਡੇਢ ਸਾਲ ਹੋ ਗਿਆ ਮੈਂ ਤੁਹਾਡੇ ਸਾਹਮਣੇ ਆ, ਮੈਂ ਹਾਲੇ ਵੀ ਫਿੱਟ ਹਾਂ, ਤੇ ਇੱਦਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਅਸੀਂ ਤੁਹਾਨੂੰ ਮੇਨਟੇਨ ਕਰਨ ਦਾ ਤਰੀਕਾ ਦੱਸਣਾ ਜੀ। ਐਕਚੁਅਲ ਦੇ ਵਿੱਚ ਜਿਹੜਾ ਆਪਣਾ ਖਾਣੇ ਨੂੰ ਮੇਨਟੇਨ ਕਰਨ ਦਾ ਤਰੀਕਾ ਹੁੰਦਾ, ਜਦੋਂ ਤੁਹਾਨੂੰ ਉਹ ਪਤਾ ਲੱਗ ਗਿਆ, ਫਿਰ ਤੁਹਾਡਾ weight ਦੁਬਾਰਾ ਤੋਂ ਪੁੱਟ ਔਨ ਹੋਣ ਦੇ ਚਾਂਸਸ ਹੀ ਨਹੀਂ ਰਹਿੰਦੇ ਹੈਗੇ।
ਤਾਂ ਮੈਮ, ਗਰੰਟੀ ਕੀ ਆ? ਹਰ ਕੋਈ ਅੱਜ ਦੇ ਸਮੇਂ 'ਚ ਗਰੰਟੀ ਮੰਗਦਾ ਕਿ ਜੇ ਮੈਂ ਕਿਤੇ ਪੈਸੇ ਇਨਵੈਸਟ ਕਰ ਰਿਹਾ, ਕੋਈ ਚੀਜ਼ ਲੈ ਰਿਹਾ, ਤਾਂ ਗਰੰਟੀ ਕੀ ਆ ਕਿ ਮੈਨੂੰ ਰਿਜ਼ਲਟ ਮਿਲੂਗਾ?
ਹਾਂਜੀ ਭਾਜੀ, ਰਿਜ਼ਲਟ ਤੁਹਾਨੂੰ ਸੈਕਿੰਡ ਡੇ ਤੋਂ ਹੀ ਮਿਲਣਾ ਸਟਾਰਟ ਹੋ ਜਾਂਦਾ, ਤੇ ਗਾਰੰਟੀ ਸਾਡੀ ਇਹ ਆ ਵੀ ਤਿੰਨ ਦਿਨਾਂ ਦੀ ਮਨੀ ਬੈਕ ਵਾਰੰਟੀ ਦਿੰਨੇ ਆ। ਅਗਰ ਤੁਹਾਨੂੰ ਤਿੰਨ ਦਿਨਾਂ ਦੇ ਵਿੱਚ ਨਹੀਂ ਰਿਜ਼ਲਟ ਮਿਲਦਾ, ਤਾਂ ਤੁਸੀਂ ਨਹੀਂ ਸੈਟੀਸਫਾਈ ਹੈਗੇ, ਤਾਂ ਤੁਸੀਂ ਸਾਨੂੰ ਸਾਡਾ ਪ੍ਰੋਡਕਟ ਖੁੱਲ੍ਹਾ ਵਾਪਸ ਕਰ ਸਕਦੇ ਹੋ, ਸਾਡੇ ਤੋਂ ਆਪਣੇ ਪੂਰੇ ਪੈਸੇ ਵਾਪਸ ਲੈ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ।
Thank you ਜੀ।
ਸੋ ਉਮੀਦ ਕਰਦੇ ਹਾਂ ਕਿ ਜਿਹੜੇ ਰਿਜ਼ਲਟ ਤੁਹਾਨੂੰ ਦਿਖਾਏ ਆ, ਸੋ ਜੇਕਰ ਇਹ ਰਿਜ਼ਲਟ ਤੁਹਾਨੂੰ ਜੈਨੂਅਨ ਲੱਗ ਰਹੇ ਆ, ਤਾਂ ਤੁਸੀਂ ਇਸ ਫੈਟ ਲੋਸ ਪ੍ਰੋਸੈਸ ਦੀ ਵਰਤੋਂ ਕਰ ਸਕਦੇ ਜੇ, ਇਸ ਨਿਊਟ੍ਰੀਸ਼ਨ ਦੀ ਵਰਤੋਂ ਕਰ ਸਕਦੇ ਜੇ। ਸੋ ਨੰਬਰ ਹੇਠਾਂ ਚੱਲ ਰਹੇ ਆ, ਸੋ ਜੇਕਰ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਜੇ ਤਾਂ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਜੇ। ਸੋ ਜੇਕਰ ਇੱਥੇ ਪਹੁੰਚਣਾ ਚਾਹੁੰਦੇ ਜੇ ਤਾਂ ਐਡਰੈਸ ਵੀ ਹੇਠਾਂ ਮੈਂਸ਼ਨ ਹੈ, ਤਾਂ ਤੁਸੀਂ ਇੱਥੇ ਪਹੁੰਚ ਕੇ ਵੀ ਨਿਊਟ੍ਰੀਸ਼ਨ ਲੈ ਸਕਦੇ ਜੇ, ਗੱਲਬਾਤ ਕਰ ਸਕਦੇ ਜੇ, ਆਪਣਾ ਵਜਨ ਹਾਈਟ ਦੱਸ ਕੇ ਤੁਹਾਨੂੰ ਪ੍ਰੋਪਰ ਜਿਹੜਾ ਵਾ ਨਿਊਟ੍ਰੀਸ਼ਨ ਤੇ ਡਾਈਟ ਪਲਾਨ ਦਿੱਤਾ ਜਾਊਗਾ। ਸੋ ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।